ਲੈ ਵੀ ਮਿੱਤਰੋ, ਸਰੋਤਿਓ, ਤੁਹਾਨੂੰ ਕਿਸੇ ਦੁਕਾਨ ਤੇ ਜਾਣ ਦੀ ਲੋੜ ਨਹੀਂ, ਕਿਸੇ ਧੱਕੇ ਖਾਣ ਦੀ ਲੋੜ ਨਹੀਂ। ਆਪਾਂ ਇਹ ਸਲਟ ਜਿਹੜੀ ਜੂਨ, ਯਾਨੀ ਕਿ ਪੰਦਰਾਂ ਕੁ ਜੂਨ ਨੂੰ ਲਈ ਸੀ ਬਾਈ, ਓਵਰਆਲ ਇਹਨੇ ਸਿਰਫ ਤੀਹ ਕੁ ਕਿੱਲੇ ਝੋਨਾ ਕਢਾਇਆ। ਇੱਕੋ ਪਿੰਡੇ ਪਈ ਆ ਇਹ ਸਲਟ, ਕਿਸੇ ਨੂੰ ਅਸੀਂ ਮੰਗੀ ਨਹੀਂ ਦਿੱਤੀ ਵਿਆਹ ਸ਼ਾਦੀ ਲਈ ਜਾਂ ਕਿਤੇ ਆਉਣ ਜਾਣ ਲਈ। ਇਹ ਸ਼ਰਟ ਆਪਾਂ ਵਿਕਾਊ ਕਰੀ ਗਈ ਆ। ਜੇ ਵੀਰ ਕਿਸੇ ਨੂੰ ਸ਼ਰਟ ਚਾਹੀਦੀ ਹੋਵੇ, ਆਪਾਂ ਅਠਾਈ ਉਨੱਤੀ ਰੁਪਈਆ 'ਚ ਸ਼ਰਟ ਦੇ ਦਿਆਂਗੇ। ਜੇ ਕਿਸੇ ਭਰਾ ਨੇ ਘਰੇ ਬੈਠੇ ਨੇ ਮੰਗਵਾਉਣੀ ਹੋਵੇ, ਘਰੇ ਬੈਠੇ ਨੇ ਸਰਵਿਸ ਲੈਣੀ ਹੋਵੇ ਸ਼ਰਟ ਦੀ, ਤਾਂ ਉਹ ਬੰਦਾ ਪੈਸੇ ਗੂਗਲ ਪੇ ਕਰ ਦੇ, ਆਪਾਂ ਸ਼ਰਟ ਉਹਦੇ ਘਰੇ ਭੇਜ ਦਿਆਂਗੇ। ਬਾਕੀ ਸਕਰੀਨ ਤੇ ਨੰਬਰ ਜਿਹੜਾ ਅਸੀਂ ਮੈਂਸ਼ਨ ਕਰਾਂਗੇ, ਤੁਸੀਂ ਫੋਨ ਕਰਕੇ ਸ਼ਰਟ ਬੁੱਕ ਕਰ ਸਕਦੇ ਆ, ਮੰਗਵਾ ਸਕਦੇ ਆ। ਬਾਕੀ ਤੁਹਾਡਾ ਇੱਥੇ ਆਉਣ ਤੇ ਸਾਡੇ ਕੋਲੇ ਜਿਹੜਾ ਕੋਈ ਮਾਣ ਤਾਣ ਆ, ਉਹ ਕਰ ਦਿੱਤਾ ਜਾਵੇਗਾ।
ਚਾਚਾ, ਇਹ ਕੀ ਕਰੀ ਜਾਂਦਾ? ਮੈਨੂੰ ਘੰਟਾ ਆ ਗਿਆ ਸ਼ਰਟ ਲੱਭੀ ਜਾਂਦੇ ਨੂੰ, ਤੂੰ ਇਹਦੀ ਸੇਲ ਲਾਈ ਬੈਠਾ ਇੱਥੇ।
ਭਾਜੀ ਧੱਕਾ ਇਹ ਧੱਕਾ ਭਾਜੀ।
ਪਾ ਲਾ ਪੁੱਤ, ਪਾ ਲਾ, ਇਹਨੂੰ ਕਿਹਨੇ ਲੈਣਾ ਕੁਆੜ ਨੂੰ?
ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ।
ਪਾ ਲਾ, ਪਾ ਲਾ ਬੇਟਾ, ਪਾ ਲਾ, ਪਾ ਲਾ।
ਭਾਜੀ ਧੱਕਾ ਕਰੀ ਜਾਂਦੇ ਆ।
ਹੋਰ ਵੇਚਣ ਲੱਗ ਜੂਗਾ ਸ਼ਰਟਾਂ ਯਾਰ।
ਇਹ ਤੋਂ ਮੈਕ ਖੋਵੋ ਯਾਰ।
ਚੰਗੀ ਭਲੀ ਸ਼ਰਟ ਆ। ਪਹਿਲਾਂ ਚੱਪਲਾਂ ਵੇਚਤੀਆਂ ਪਤੰਦਰ ਨੇ, ਹੁਣ ਸ਼ਰਟ ਨੂੰ ਪੈ ਗਿਆ।
有人。
ਆਈ ਲੈ ਯਾਰ, ਇਹਦਾ ਕੀ ਪਤਾ ਚਾਚੇ ਕਿਹੜੇ ਵੇਚਣ ਵਾਲਾ।